ਤੇ ਬਾਬਾ ਜੀ, ਹੋਰ ਘਰ ਦੇ ਹਾਲਾਤ ਕਿਵੇਂ ਚੱਲ ਰਹੇ ਨੇ?
ਘਰ ਇੱਥੇ ਕਮਰਾ ਕਿਰਾਏ ਤੇ ਹੈਗਾ, ਲੁਧਿਆਣੇ ਛੋਟਾ ਜਿਹਾ ਹੈਗਾ ਹੈਬੋਵਾਲ ਚ, ਉਹ ਵੱਡਾ ਮੁੰਡਾ ਰਹਿੰਦਾ। ਉੱਥੇ ਕੋਈ ਕੰਮ ਆਪਾਂ ਇਹੋ ਜਿਹਾ ਕਰ ਨਹੀਂ ਸਕਦੇ, ਧੱਕਾ ਜਿਹਾ ਲੱਗਦਾ। ਰਿਸ਼ਤੇਦਾਰਾਂ ਨੇ ਮੂੰਹ ਮੋੜਿਆ, ਜਿਨ੍ਹਾਂ ਕੋਲ ਚਾਰ ਪੈਸੇ ਹੈਗੇ, ਉਹ 2-2 ਸਾਲ ਤੱਕ ਸਕੇ ਭਰਾ ਮਿਲਣ ਨਹੀਂ ਆਉਂਦੇ। ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। 2-2 ਸਾਲ ਹੋ ਗਏ, ਭਰਾਵਾਂ ਦੀ ਸ਼ਕਲ ਨਹੀਂ ਦੇਖੀ।
ਸਕੇ ਵੀ ਭਰਾ ਸਾਥ ਨਹੀਂ ਦੇ ਰਹੇ?
ਨਾ ਨਾ, ਸਾਥ ਤੇ ਬੜੀ ਦੂਰ ਦੀ ਗੱਲ ਹੈ। ਉਹ ਕਹਿਣ ਦਾ ਮਤਲਬ ਉਹ ਫੋਨ ਤੱਕ ਨਹੀਂ, ਕੋਈ ਗੱਲਬਾਤ ਨਹੀਂ। ਉੱਦਾਂ ਮਤਲਬ ਸਾਡੀ ਕੋਈ ਲੜਾਈ ਝਗੜਾ ਨਹੀਂ ਹੈ, ਪਰ ਜਿਹੜਾ ਕੰਮ ਕਾਰ ਦਾ ਉੱਚਾ, ਸਾਡਾ ਕੰਮ ਥੱਲੇ ਕਰਕੇ, ਰੇਹੜੀ ਕਰਕੇ, ਫਿਰ ਸਾਨੂੰ ਕੋਈ ਨੇੜੇ ਨਹੀਂ ਆਉਂਦਾ ਕੋਈ।
ਸੋ ਬਾਬਾ ਜੀ ਨੇ ਆਪਣੇ ਭਰਾ ਦੀ ਦਾਸਤਾਨ ਸੁਣਾਈ ਹੈ, ਘਰ ਘਰ ਦੀ ਕਹਾਣੀ ਹੈ।
ਆਹ ਦੋ ਤਿੰਨ ਭਰਾ ਹੋਰ ਹੈਗੇ, ਉਹ ਆਪਣੇ ਆਪ ਹੀ ਸਾਰੇ ਆਪਣੇ ਲੱਗੇ ਨੇ ਮਸਤ ਨੂੰ। ਕਿਸੇ ਕੋਲ ਟਾਈਮ ਨਹੀਂ ਹੈਗਾ ਅੱਜ ਕੱਲ੍ਹ ਗੱਲ ਕਰਨ ਦਾ।
ਇਹ ਸਮਾਂ ਹੀ ਬਾਬਾ ਜੀ ਇਹੋ ਜਿਹਾ ਆ ਗਿਆ ਹੈ, ਕੋਈ ਭਰਾ ਭਰਾ ਨੂੰ ਨਹੀਂ।